ਮੁਲਾਜ਼ਮਾਂ ਦਾ ਹੱਕ ਹੈ। ਛੇਵਾਂ ਪੇ ਕਮਿਸ਼ਨ ਦੋ ਹਜ਼ਾਰ ਛੇ ਇਹ ਸਰਕਾਰ ਨੂੰ ਨਿਰਾਸ਼ ਨਹੀਂ ਕਰਦਾ। ਛੇਵਾਂ ਪੇ ਕਮਿਸ਼ਨ ਇਸ ਚੀਜ਼ ਨੂੰ ਮੰਨਦਾ ਹੈ ਵੀ ਸਰਕਾਰੀ ਕਰਮਚਾਰੀਆਂ ਨੂੰ ਦਿੱਤੀ ਜਾਣ ਵਾਲੀ ਪੈਨਸ਼ਨ ਵਿੱਤੀ ਬੋਝ ਹੈ ਅਤੇ ਉਹ ਆਉਣ ਵਾਲੇ ਤਿੰਨ ਦਹਾਕਿਆਂ ਦੇ ਵਿੱਚ ਇਹਦੇ ਪੈਣ ਵਾਲੇ ਪ੍ਰਭਾਵਾਂ ਦਾ ਇੱਕ ਕਮੇਟੀ ਗਠਿਤ ਕਰਦਾ ਹੈ ਤੇ ਆਈਐਸਸੀ ਬੰਗਲੌਰ ਨੂੰ ਇਹਦਾ ਜਿੰਮਾ ਸੌਂਪਦਾ ਹੈ। ਆਈਐਸਸੀ ਬੰਗਲੌਰ ਇੱਕ ਰਿਪੋਰਟ ਪੇਸ਼ ਕਰਦੀ ਹੈ। ਉਸ ਰਿਪੋਰਟ ਦੇ ਵਿੱਚ ਉਹ ਇਸ ਜਿਹੜੀ ਸਰਕਾਰ ਇਸ ਚੀਜ਼ ਦਾ ਰੌਲਾ ਪਾਉਂਦੀ ਹੈ ਵੀ ਪੈਨਸ਼ਨ ਜਿਹੜੀ ਕੌਮੀ ਆਰਥਿਕਤਾ ਤੇ ਬੋਝ ਬੋਝ ਹੈ, ਉਹਨੂੰ ਦਰਕਨਾਰ ਕਰਦਾ ਹੈ ਔਰ ਇਹ ਰਿਪੋਰਟ ਦਿੰਦਾ ਹੈ ਕਿ ਮੁਲਾਜ਼ਮਾਂ ਉੱਤੇ ਪੈਨਸ਼ਨ ਲਾਗੂ ਰਹਿਣੀ ਚਾਹੀਦੀ ਹੈ। ਪਰ ਛੇਵਾਂ ਪੇ ਕਮਿਸ਼ਨ ਅਤੇ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਇਹਦੇ ਇਸ ਦਿੱਤੀ ਹੋਈ ਰਿਪੋਰਟ ਨੂੰ ਦਰਕਨਾਰ ਕਰਦੇ ਹੋਏ ਤੁਹਾਡੇ ਤੇ ਪੁਰਾਣੀ ਪੈਨਸ਼ਨ ਨੂੰ ਹਟਾ ਕੇ ਨਵੀਂ ਪੈਨਸ਼ਨ ਲਾਗੂ ਕਰਦੇ। ਸਾਥੀਓ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਤੁਹਾਡੇ ਨਾਲ ਇਹ ਵਾਅਦਾ ਕਰਕੇ ਆਈ ਸੀ ਕਿ ਆਉਂਦੇ ਸਾਰ ਹੀ ਪਹਿਲੇ ਨੋਟੀਫਿਕੇਸ਼ਨ ਦੇ ਵਿੱਚ ਤੁਹਾਡੇ ਮੁਲਾਜ਼ਮਾਂ ਦੇ ਉੱਤੇ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਸਰਕਾਰ ਨੇ ਪੈਨਸ਼ਨ ਤੁਹਾਡੇ ਤੇ ਲਾਗੂ ਨਹੀਂ ਕੀਤੀ, ਜਿਸ ਕਰਕੇ ਪੰਜਾਬ ਅਤੇ ਕੇਂਦਰ ਦੇ ਸਮੂਹ ਮੁਲਾਜ਼ਮਾਂ ਦੇ ਅੰਦਰ ਸਰਕਾਰ ਦੇ ਖਿਲਾਫ ਰੋਸ ਹੈ। ਪਿੱਛੇ ਜਿਹੇ ਹਿਮਾਚਲ ਅਤੇ ਗੁਜਰਾਤ ਦੀਆਂ ਸਰਕਾਰਾਂ ਦੀਆਂ ਜਿਹੜੀਆਂ ਇਲੈਕਸ਼ਨਾਂ ਸੀਗੀਆਂ, ਉਹਦੇ ਵਿੱਚ ਸਿਆਸੀ ਲਾਹਾ ਲੈਣ ਦੇ ਵਾਸਤੇ ਪੰਜਾਬ ਸਰਕਾਰ ਨੇ ਇੱਕ ਅੱਠ ਲਾਈਨਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ। ਉਹ ਅੱਠ ਲਾਈਨਾਂ ਦੇ ਨੋਟੀਫਿਕੇਸ਼ਨ ਦੇ ਨਾਲ ਪੰਜਾਬ ਦੇ ਕਿਸੇ ਮੁਲਾਜ਼ਮ ਉੱਤੇ ਪੁਰਾਣੀ ਪੈਨਸ਼ਨ ਲਾਗੂ ਨਹੀਂ ਹੋਈ। ਇਸ ਨੋਟੀਫਿਕੇਸ਼ਨ ਨੂੰ ਲੈ ਕੇ ਅੱਡ ਅੱਡ ਜਥੇਬੰਦੀਆਂ ਨੇ ਲੱਡੂ ਵੰਡੇ, ਗਲਾਂ 'ਚ ਹਾਰ ਵੀ ਪਾਏ। ਇੱਥੋਂ ਤੱਕ ਕਿ ਇੱਕ ਜਥੇਬੰਦੀ ਪੰਜਾਬ ਸਰਕਾਰ ਦਾ ਸੋਲਨ ਵਿਖੇ ਪ੍ਰੋਗਰਾਮ ਸੀਗਾ ਤੇ ਉਹ ਉੱਥੇ ਦਾ ਧੰਨਵਾਦ ਕਰਨ ਲਈ ਪਹੁੰਚੀ। ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਨੇ ਇਸ ਅੱਠ ਨਾਲ ਦੀ ਲਾਈਨਾਂ ਦੇ ਨੋਟੀਫਿਕੇਸ਼ਨ ਨੂੰ ਆਪ ਦੀ ਸੂਬਾ ਕਮੇਟੀ 'ਚ ਵਿਚਾਰਿਆ ਅਤੇ ਐਲਾਨ ਕੀਤਾ ਵੀ ਇਹ ਅੱਠ ਲਾਈਨਾਂ ਦਾ ਨੋਟੀਫਿਕੇਸ਼ਨ ਪੰਜਾਬ ਦੇ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।